ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਡਾਕ ਰਾਹੀਂ ਕੋਈ ਜ਼ਰੂਰੀ ਸਮਾਨ ਨਹੀਂ ਬਲਕਿ ਟੂਣੇ ਟੱਪੇ ਦਾ ਸਮਾਨ ਭੇਜਿਆ ਗਿਆ ਹੈ। ਤਾਂ ਦਸੂਹਾ ਦੀ ਰਹਿਣ ਵਾਲੀ ਮੋਤੀ ਨਗਰ ਦੀ ਮਹਿਲਾ ਸੁਨੀਤਾ ਦੇਵੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਦੇ ਘਰ ਡਾਕੀਆ ਡਾਕ ਫੜਾ ਕੇ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਵੱਲੋਂ ਪਾਰਸਲ ਖੋਲ੍ਹਿਆ ਜਾਂਦਾ ਹੈ ਤਾਂ ਪਾਰਸਲ ਦੇ ਵਿੱਚ ਟੂਣੇ ਟੱਪੇ ਦਾ ਸਮਾਨ ਹੁੰਦਾ ਹੈ, ਤਾਂਤਰਿਕ ਵਿੱਦਿਆ ਦਾ ਸਮਾਨ ਹੁੰਦਾ ਹੈ ਅਤੇ ਉਸ ਪਾਰਸਲ ਦੇ ਵਿੱਚੋਂ ਉਸਦੇ ਪਰਿਵਾਰਕ ਮੈਂਬਰਾਂ ਦੀਆਂ ਫਟੀਆਂ ਹੋਈਆਂ ਫੋਟੋਆਂ, ਜਿਨ੍ਹਾਂ ਦੇ ਉੱਤੇ ਸੂਈਆਂ ਖੁੱਭੀਆਂ ਹੁੰਦੀਆਂ ਨੇ, ਉਹ ਨਿਕਲਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਨੀਤਾ ਦੇਵੀ ਨੇ ਦੱਸਿਆ ਕਿ ਇਸ ਪਾਰਸਲ ਦੇ ਉੱਤੇ ਉਹਨਾਂ ਵਿਅਕਤੀਆਂ ਦਾ ਵੀ ਨਾਮ ਲਿਖਿਆ ਹੋਇਆ ਹੈ ਜਿਨ੍ਹਾਂ ਦੇ ਵੱਲੋਂ ਇਹ ਪਾਰਸਲ ਭੇਜਿਆ ਗਿਆ ਹੈ। ਤਾਂ ਹੁਣ ਪੀੜਤ ਮਹਿਲਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਉਹਨਾਂ ਵਿਅਕਤੀਆਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਪੀੜਤ ਮਹਿਲਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਸੁਨੀਤਾ ਦੇਵੀ।
ਸੁਨੀਤਾ ਜੀ, ਕੀ ਹੈ ਪੂਰਾ ਮਾਮਲਾ?
ਇਹ ਸਰ ਪਤਾ ਨਹੀਂ, ਕੱਲ ਡੇਢ ਦੋ ਵਜੇ ਹੀ ਆਇਆ। ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ। ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ ਕਿ ਹਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ, ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇਹ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਕੋਰਾ ਕਾਗਜ਼ ਹੈ ਬਿਲਕੁਲ?
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ। ਇਹਨਾਂ ਦੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ, ਜੋ ਵੀ ਹੈਗਾ ਸਰ ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ ਅਸੀਂ।
ਕੀ ਲੱਗਦਾ ਕਿ ਕੋਈ ਜਾਦੂ ਕ੍ਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ?
ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਵੱਧ। ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ ਮਕੈ- ਮਹਿਕਮੇ ਨੂੰ ਅਹ, ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ ਸਰ।
ਕੀ ਇਹ ਪੂਰਾ ਮਾਮਲਾ?
मामला ये है कि मेरी सिस्टर है, तो इन्होंने ना जब पोस्टमैन आया घर पे तो उनके पास तो इन्हों दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। तो फिर उस तो बाद फिर आपको बुलाया है ना। तो फिर हाँ जी, सियाने बंदे को दिखाया तो फिर उसने बोला कि ये तो जादू टूना किया किसी ने।
किसी सियाने बंदे को भी गया? क्या मांग करते हो आप?
मांग तो यही है कि इस पे कार्रवाई सख्त तो सख्त होनी चाहिए।
Riyasat News ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅਸੀਂ ਆਏ ਦਿਨ ਕਈ ਅਜਿਹੇ ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਆ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਡਾਕ ਰਾਹੀਂ ਕੋਈ ਜ਼ਰੂਰੀ ਸਮਾਨ ਨਹੀਂ ਬਲਕਿ ਟੂਣੇ ਟੱਪੇ ਦਾ ਸਮਾਨ ਭੇਜਿਆ ਗਿਆ ਹੈ। ਤਾਂ ਦਸੂਆ ਦੀ ਰਹਿਣ ਵਾਲੀ ਮੋਤੀ ਨਗਰ ਦੀ ਮਹਿਲਾ ਸੁਨੀਤਾ ਦੇਵੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਦੇ ਘਰ ਡਾਕੀਆ ਡਾਕ ਫੜਾ ਕੇ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਵੱਲੋਂ ਪਾਰਸਲ ਖੋਲ੍ਹਿਆ ਜਾਂਦਾ ਹੈ ਤਾਂ ਪਾਰਸਲ ਦੇ ਵਿੱਚ ਟੂਣੇ ਟੱਪੇ ਦਾ ਸਮਾਨ ਹੁੰਦਾ ਹੈ, ਤਾਂਤਰਿਕ ਵਿੱਦਿਆ ਦਾ ਸਮਾਨ ਹੁੰਦਾ ਹੈ ਅਤੇ ਉਸ ਪਾਰਸਲ ਦੇ ਵਿੱਚੋਂ ਉਸਦੇ ਪਰਿਵਾਰਕ ਮੈਂਬਰਾਂ ਦੀਆਂ ਫਟੀਆਂ ਹੋਈਆਂ ਫੋਟੋਆਂ, ਜਿਨ੍ਹਾਂ ਦੇ ਉੱਤੇ ਸੂਈਆਂ ਖੁੱਭੀਆਂ ਹੁੰਦੀਆਂ ਨੇ, ਉਹ ਨਿਕਲਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਨੀਤਾ ਦੇਵੀ ਨੇ ਦੱਸਿਆ ਕਿ ਇਸ ਪਾਰਸਲ ਦੇ ਉੱਤੇ ਉਹਨਾਂ ਵਿਅਕਤੀਆਂ ਦਾ ਵੀ ਨਾਮ ਲਿਖਿਆ ਹੋਇਆ ਹੈ ਜਿਨ੍ਹਾਂ ਦੇ ਵੱਲੋਂ ਇਹ ਪਾਰਸਲ ਭੇਜਿਆ ਗਿਆ ਹੈ। ਤਾਂ ਹੁਣ ਪੀੜਤ ਮਹਿਲਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਉਹਨਾਂ ਵਿਅਕਤੀਆਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਪੀੜਤ ਮਹਿਲਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਸੁਨੀਤਾ ਦੇਵੀ।
ਸੁਨੀਤਾ ਜੀ, ਕੀ ਹੈ ਪੂਰਾ ਮਾਮਲਾ?
ਇਹ ਸਰ ਪਤਾ ਨਹੀਂ ਕੱਲ ਡੇਢ ਦੋ ਵਜੇ ਹੀ ਆਇਆ। ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ। ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ ਕਿ ਹੈ ਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ, ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇਹ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਕੋਰਾ ਕਾਗਜ਼ ਬਿਲਕੁਲ?
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ। ਇਹਨਾਂ ਦੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ, ਜੋ ਵੀ ਹੈਗਾ ਸਰ ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ।
ਕੀ ਲੱਗਦਾ ਕਿ ਕੋਈ ਜਾਦੂ ਕ੍ਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ?
ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ, ਮਕੈ- ਮਹਿਕਮੇ ਨੂੰ ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ ਸਰ।
ਕੀ ਇਹ ਪੂਰਾ ਮਾਮਲਾ?
मामला ये है कि मेरी सिस्टर है, तो इन्होंने ना जब पोस्टमैन आया घर पे तो उनके पास तो इनको दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। तो फिर उस तो बाद फिर आपको बुलाया। तो फिर हाँ जी, सियाने बंदे को दिखाया तो फिर उसने बोला कि ये तो जादू टूना किया किसी ने।
किसी सियाने बंदे को भी गया? क्या मांग करते हो आप?
मांग तो यही है कि इस पे कार्रवाई सख्त तो सख्त होनी चाहिए।
Riyasat News ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅਸੀਂ ਆਏ ਦਿਨ ਕਈ ਅਜਿਹੇ ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਆ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਡਾਕ ਰਾਹੀਂ ਕੋਈ ਜ਼ਰੂਰੀ ਸਮਾਨ ਨਹੀਂ ਬਲਕਿ ਟੂਣੇ ਟੱਪੇ ਦਾ ਸਮਾਨ ਭੇਜਿਆ ਗਿਆ ਹੈ। ਤਾਂ ਦਸੂਆ ਦੀ ਰਹਿਣ ਵਾਲੀ ਮੋਤੀ ਨਗਰ ਦੀ ਮਹਿਲਾ ਸੁਨੀਤਾ ਦੇਵੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਦੇ ਘਰ ਡਾਕੀਆ ਡਾਕ ਫੜਾ ਕੇ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਵੱਲੋਂ ਪਾਰਸਲ ਖੋਲ੍ਹਿਆ ਜਾਂਦਾ ਹੈ ਤਾਂ ਪਾਰਸਲ ਦੇ ਵਿੱਚ ਟੂਣੇ ਟੱਪੇ ਦਾ ਸਮਾਨ ਹੁੰਦਾ ਹੈ, ਤਾਂਤਰਿਕ ਵਿੱਦਿਆ ਦਾ ਸਮਾਨ ਹੁੰਦਾ ਹੈ ਅਤੇ ਉਸ ਪਾਰਸਲ ਦੇ ਵਿੱਚੋਂ ਉਸਦੇ ਪਰਿਵਾਰਕ ਮੈਂਬਰਾਂ ਦੀਆਂ ਫਟੀਆਂ ਹੋਈਆਂ ਫੋਟੋਆਂ, ਜਿਨ੍ਹਾਂ ਦੇ ਉੱਤੇ ਸੂਈਆਂ ਖੁੱਭੀਆਂ ਹੁੰਦੀਆਂ ਨੇ, ਉਹ ਨਿਕਲਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਨੀਤਾ ਦੇਵੀ ਨੇ ਦੱਸਿਆ ਕਿ ਇਸ ਪਾਰਸਲ ਦੇ ਉੱਤੇ ਉਹਨਾਂ ਵਿਅਕਤੀਆਂ ਦਾ ਵੀ ਨਾਮ ਲਿਖਿਆ ਹੋਇਆ ਹੈ ਜਿਨ੍ਹਾਂ ਦੇ ਵੱਲੋਂ ਇਹ ਪਾਰਸਲ ਭੇਜਿਆ ਗਿਆ ਹੈ। ਤਾਂ ਹੁਣ ਪੀੜਤ ਮਹਿਲਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਉਹਨਾਂ ਵਿਅਕਤੀਆਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਪੀੜਤ ਮਹਿਲਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਸੁਨੀਤਾ ਦੇਵੀ।
ਸੁਨੀਤਾ ਜੀ, ਕੀ ਹੈ ਪੂਰਾ ਮਾਮਲਾ?
ਇਹ ਸਰ ਪਤਾ ਨਹੀਂ ਕੱਲ ਡੇਢ ਦੋ ਵਜੇ ਹੀ ਆਇਆ।
ਹੂੰ
ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ। ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ ਕਿ ਹਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇਹ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਉਹ ਕੋਰਾ ਕਾਗਜ਼ ਹੈ ਬਿਲਕੁਲ?
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ, ਇਹਨਾਂ ਨੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ, ਜੋ ਵੀ ਹੈਗਾ ਸਰ ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਕੀ ਲੱਗਦਾ ਕਿ ਕੋਈ ਜਾਦੂ ਕ੍ਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ? ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ, ਮਕੈ- ਮਹਿਕਮੇ ਨੂੰ ਅਹ, ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ ਸਰ।
ਕੀ ਇਹ ਪੂਰਾ ਮਾਮਲਾ?
मामला ये है कि मेरी सिस्टर है, तो इन्होंने ना जब पोस्टमैन आया घर पे तो उनके पास तो इन्हों दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। तो फिर उस तो बाद फिर आपको बुलाया तो फिर।
किसी सियाने बंदे को भी गया?
हाँ जी, सियाने बंदे को दिखाया तो फिर उसने बोला कि ये तो जादू टूना किया किसी ने।
क्या मांग करते हो आप?
मांग तो यही है कि इस पे कार्रवाई सख्त तो सख्त होनी चाहिए।
Riyasat News ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅਸੀਂ ਆਏ ਦਿਨ ਕਈ ਅਜਿਹੇ ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਆ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਡਾਕ ਰਾਹੀਂ ਕੋਈ ਜ਼ਰੂਰੀ ਸਮਾਨ ਨਹੀਂ ਬਲਕਿ ਟੂਣੇ ਟੱਪੇ ਦਾ ਸਮਾਨ ਭੇਜਿਆ ਗਿਆ ਹੈ। ਤਾਂ ਦਸੂਆ ਦੀ ਰਹਿਣ ਵਾਲੀ ਮੋਤੀ ਨਗਰ ਦੀ ਮਹਿਲਾ ਸੁਨੀਤਾ ਦੇਵੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਦੇ ਘਰ ਡਾਕੀਆ ਡਾਕ ਫੜਾ ਕੇ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਵੱਲੋਂ ਪਾਰਸਲ ਖੋਲ੍ਹਿਆ ਜਾਂਦਾ ਹੈ ਤਾਂ ਪਾਰਸਲ ਦੇ ਵਿੱਚ ਟੂਣੇ ਟੱਪੇ ਦਾ ਸਮਾਨ ਹੁੰਦਾ ਹੈ, ਤਾਂਤਰਿਕ ਵਿੱਦਿਆ ਦਾ ਸਮਾਨ ਹੁੰਦਾ ਹੈ ਅਤੇ ਉਸ ਪਾਰਸਲ ਦੇ ਵਿੱਚੋਂ ਉਸਦੇ ਪਰਿਵਾਰਕ ਮੈਂਬਰਾਂ ਦੀਆਂ ਫਟੀਆਂ ਹੋਈਆਂ ਫੋਟੋਆਂ, ਜਿਨ੍ਹਾਂ ਦੇ ਉੱਤੇ ਸੂਈਆਂ ਖੁੱਭੀਆਂ ਹੁੰਦੀਆਂ ਨੇ, ਉਹ ਨਿਕਲਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਨੀਤਾ ਦੇਵੀ ਨੇ ਦੱਸਿਆ ਕਿ ਇਸ ਪਾਰਸਲ ਦੇ ਉੱਤੇ ਉਹਨਾਂ ਵਿਅਕਤੀਆਂ ਦਾ ਵੀ ਨਾਮ ਲਿਖਿਆ ਹੋਇਆ ਹੈ ਜਿਨ੍ਹਾਂ ਦੇ ਵੱਲੋਂ ਇਹ ਪਾਰਸਲ ਭੇਜਿਆ ਗਿਆ ਹੈ। ਤਾਂ ਹੁਣ ਪੀੜਤ ਮਹਿਲਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਉਹਨਾਂ ਵਿਅਕਤੀਆਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਪੀੜਤ ਮਹਿਲਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਸੁਨੀਤਾ ਦੇਵੀ।
ਸੁਨੀਤਾ ਜੀ, ਕੀ ਹੈ ਪੂਰਾ ਮਾਮਲਾ?
ਇਹ ਸਰ ਪਤਾ ਨਹੀਂ ਕੱਲ ਡੇਢ ਦੋ ਵਜੇ ਹੀ ਆਇਆ। ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ।
ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ, ਹੈ ਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ, ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇਹ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਕੋਰਾ ਕਾਗਜ਼ ਬਿਲਕੁਲ?
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ। ਇਹਨਾਂ ਨੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ, ਜੋ ਵੀ ਹੈਗਾ ਸਰ ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਕੀ ਲੱਗਦਾ ਕਿ ਕੋਈ ਜਾਦੂ ਕ੍ਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ? ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਵੱਧ ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ, ਮਕੈ- ਮਹਿਕਮੇ ਨੂੰ ਅਹ, ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ ਸਰ।
ਕੀ ਇਹ ਪੂਰਾ ਮਾਮਲਾ?
मामला ये है कि मेरी सिस्टर है, तो इन्होंने ना जब पोस्टमैन आया घर पे तो उनके पास तो इन्हों दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। तो फिर उस तो बाद फिर आपको बुलाया ना। तो फिर हाँ जी, सियाने बंदे को दिखाया तो फिर उसने बोला कि ये तो जादू टूना किया किसी ने।
किसी सियाने बंदे को भी गया? क्या मांग करते हो आप?
मांग तो यही है कि इस पे कार्रवाई सख्त तो सख्त होनी चाहिए।
Riyasat News ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅਸੀਂ ਆਏ ਦਿਨ ਕਈ ਅਜਿਹੇ ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਆ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਡਾਕ ਰਾਹੀਂ ਕੋਈ ਜ਼ਰੂਰੀ ਸਮਾਨ ਨਹੀਂ ਬਲਕਿ ਟੂਣੇ ਟੱਪੇ ਦਾ ਸਮਾਨ ਭੇਜਿਆ ਗਿਆ ਹੈ। ਤਾਂ ਦਸੂਆ ਦੀ ਰਹਿਣ ਵਾਲੀ ਮੋਤੀ ਨਗਰ ਦੀ ਮਹਿਲਾ ਸੁਨੀਤਾ ਦੇਵੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਦੁਪਹਿਰ ਸਮੇਂ ਉਹਨਾਂ ਦੇ ਘਰ ਡਾਕੀਆ ਡਾਕ ਫੜਾ ਕੇ ਜਾਂਦਾ ਹੈ ਤੇ ਜਦੋਂ ਉਹਨਾਂ ਦੇ ਵੱਲੋਂ ਪਾਰਸਲ ਖੋਲ੍ਹਿਆ ਜਾਂਦਾ ਹੈ ਤਾਂ ਪਾਰਸਲ ਦੇ ਵਿੱਚ ਟੂਣੇ ਟੱਪੇ ਦਾ ਸਮਾਨ ਹੁੰਦਾ ਹੈ, ਤਾਂਤਰਿਕ ਵਿੱਦਿਆ ਦਾ ਸਮਾਨ ਹੁੰਦਾ ਹੈ ਅਤੇ ਉਸ ਪਾਰਸਲ ਦੇ ਵਿੱਚੋਂ ਉਸਦੇ ਪਰਿਵਾਰਕ ਮੈਂਬਰਾਂ ਦੀਆਂ ਫਟੀਆਂ ਹੋਈਆਂ ਫੋਟੋਆਂ, ਜਿਨ੍ਹਾਂ ਦੇ ਉੱਤੇ ਸੂਈਆਂ ਖੁੱਭੀਆਂ ਹੁੰਦੀਆਂ ਨੇ, ਉਹ ਨਿਕਲਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਡਰ ਦਾ ਮਾਹੌਲ ਬਣ ਜਾਂਦਾ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਨੀਤਾ ਦੇਵੀ ਨੇ ਦੱਸਿਆ ਕਿ ਇਸ ਪਾਰਸਲ ਦੇ ਉੱਤੇ ਉਹਨਾਂ ਵਿਅਕਤੀਆਂ ਦਾ ਵੀ ਨਾਮ ਲਿਖਿਆ ਹੋਇਆ ਹੈ ਜਿਨ੍ਹਾਂ ਦੇ ਵੱਲੋਂ ਇਹ ਪਾਰਸਲ ਭੇਜਿਆ ਗਿਆ ਹੈ। ਤਾਂ ਹੁਣ ਪੀੜਿਤ ਮਹਿਲਾ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਉਹਨਾਂ ਵਿਅਕਤੀਆਂ ਦੇ ਉੱਤੇ ਬਣਦੀ ਕਾਰਵਾਈ ਦੀ ਮੰਗ ਰੱਖੀ ਗਈ ਹੈ। ਬਾਕੀ ਕੀ ਕੁਝ ਜਾਣਕਾਰੀ ਪੀੜਿਤ ਮਹਿਲਾ ਅਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਸਰ ਸੁਨੀਤਾ ਦੇਵੀ।
ਸੁਨੀਤਾ ਜੀ, ਕੀ ਹੈ ਪੂਰਾ ਮਾਮਲਾ?
ਇਹ ਸਰ ਪਤਾ ਨਹੀਂ, ਕੱਲ ਡੇਢ ਦੋ ਵਜੇ ਹੀ ਆਇਆ। ਜਦੋਂ ਅਸੀਂ ਦੇਖਿਆ, ਅਸੀਂ ਕਿਹਾ ਕਿ ਸਾਨੂੰ ਪੋਸਟ ਵਾਲੇ ਦੇ ਕੇ ਗਏ ਆ, ਡਾਕੀ ਆਇਆ ਸੀਗਾ ਸਾਈਕਲ ਤੇ। ਅਸੀਂ ਫੜਿਆ, ਅਸੀਂ ਸੋਚਿਆ ਕਿ ਖਰੇ ਇਹ ਕੀ ਚੀਜ਼ ਹੈ ਕਿ ਹਨਾ। ਜਦੋਂ ਅਸੀਂ ਇਹਨੂੰ ਚਿੱਠੀ ਨੂੰ ਦੇਖਿਆ, ਅਸੀਂ ਸੋਚਿਆ ਖਰੇ ਕੋਰਟ ਦੇ ਵਿੱਚੋਂ ਕੁਛ ਹੈ। ਜਦੋਂ ਇਹਨੂੰ ਫਿਰ ਖੋਲ੍ਹਿਆ ਤੇ ਮੁੜ ਕੇ ਫਿਰ ਆਹ ਵਾਲੀਆਂ ਚੀਜ਼ਾਂ ਵਿੱਚੋਂ ਨਿਕਲੀਆਂ ਸਰ, ਇਹ ਚੀਜ਼ਾਂ।
ਹੂੰ ਰੱਖ ਦੋ। ਹੂੰ ਕੀ ਕੁਛ ਸੀਗਾ ਹੋਰ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸਰ ਇਹ ਆਹ ਵਾਲੀਆਂ ਇੱਕ ਪੇਪਰ ਨਿਕਲਿਆ ਸਰ, ਇਹਦੇ ਵਿੱਚ ਬਿਲਕੁਲ ਕੁਛ ਨਹੀਂ ਹੈ।
ਇਹ
ਇੱਕ ਸਰ ਆਹ ਵਾਲਾ ਪੇਪਰ ਨਿਕਲਿਆ।
ਨਹੀਂ, ਇੱਕ ਕੋਰਾ ਕਾਗਜ਼ ਬਿਲਕੁਲ?
ਹਾਂਜੀ। ਹਾਂਜੀ, ਕੋਰਾ ਕਾਗਜ਼ ਹੈ ਸਰ। ਆਹ ਵਾਲੀਆਂ ਇਹਨਾਂ ਤੇ ਲਕੀਰਾਂ ਵੱਜੀਆਂ, ਇਹ ਚਾਰ ਹੈ। ਇਹਨਾਂ ਨੇ ਨਾਲ ਸਰ ਪਿੰਨਾਂ ਲਾਈਆਂ ਹੋਈਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜਦੋਂ ਅਸੀਂ ਦੇਖਿਆ, ਫਿਰ ਅਸੀਂ ਆਪਣੀ ਸਿਸਟਰ ਨੂੰ ਫੋਨ ਕੀਤਾ। ਅਸੀਂ ਕਿਹਾ ਕਿ ਇਹ ਹਰਜੀਤ ਸਿੰਘ ਨੇ ਭੇਜਿਆ ਸਾਨੂੰ, ਉਹਦਾ ਨੰਬਰ ਸਾਰਾ ਕੁਛ ਹੈ।
ਹੂੰ
ਜੋ ਵੀ ਹੈਗਾ ਸਰ, ਇਹਦੀ ਕਾਰਵਾਈ ਕੀਤੀ ਜਾਏ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਇਹ ਜਾਦੂ ਕਿਰਿਆ ਕੋਈ ਟੂਣਾ ਸਾਨੂੰ ਲੱਗਦਾ ਪਿਆ ਜਿੱਥੋਂ ਜਦੋਂ ਅਸੀਂ।
ਕੀ ਲੱਗਦਾ ਕਿ ਕੋਈ ਜਾਦੂ ਕ੍ਰਿਆ ਜਾਂ ਟੋਣਾ ਕਰ ਉਹ ਹੋਰ ਵੀ ਇੱਕ ਪੋਟਲੀ ਸਮਾਨ ਹੈਗਾ ਕੁਛ?
ਹਾਂਜੀ, ਇੱਕ ਪੋਟਲੀ ਸਰ ਆਹ ਆ, ਆਹ ਸਮਾਨ।
ਹੂੰ
ਫਿਰ ਜਦੋਂ ਅਸੀਂ ਦੇਖਿਆ, ਇਹ ਹਰਜੀਤ ਸਿੰਘ ਦਾ ਉੱਤੇ ਨੰਬਰ ਹੈ, ਹਰਜੀਤ ਸਿੰਘ ਹੈ।
ਹੂੰ
ਇਹ ਦੇਖੋ ਕਿ ਕੌਣ ਹੈ, ਇਹ ਕਿਉਂ ਸਾਡੇ ਤੇ ਕਾਰਵਾਈ ਹੋ ਰਹੀ ਹੈ।
ਹੂੰ ਇਸ ਮਾਮਲੇ 'ਤੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਤੀ?
ਠੀਕ ਹੈ ਸਰ, ਇਹਦੀ ਵੱਧ। ਹਾਂਜੀ, ਨਹੀਂ, ਇਹ ਅਸੀਂ ਨਹੀਂ ਕੀਤੀ। ਇਸ ਤੋਂ ਪਹਿਲਾਂ ਅਸੀਂ ਕੋਈ ਕਾਰਵਾਈ ਕਿੱਦਾਂ ਕਰਦੇ ਕਿ ਜੇ ਸਾਨੂੰ ਕੁਝ ਪਤਾ ਚੱਲਦਾ। ਹੁਣ ਇਹ ਅਸੀਂ ਪੁਲਿਸ ਨੂੰ, ਮਕੈ- ਮਹਿਕਮੇ ਨੂੰ ਅਹ, ਕਰਾਂਗੇ ਐਪਲੀਕੇਸ਼ਨ, ਦਿਆਂਗੇ ਦਰਖਾਸਤ। ਸਾਨੂੰ ਵੱਧ ਤੋਂ ਵੱਧ ਇਨਸਾਫ ਹੋਣਾ ਚਾਹੀਦਾ। ਇਸ ਬੰਦੇ ਤੇ, ਹਰਜੀਤ ਸਿੰਘ ਤੇ ਕਾਰਵਾਈ ਕੀਤੀ ਜਾਏਗੀ ਸਖਤ ਤੋਂ ਸਖਤ ਸਰ।
ਕੀ ਇਹ ਪੂਰਾ ਮਾਮਲਾ?
मामला ये है कि मेरी सिस्टर है, तो इन्होंने ना जब पोस्टमैन आया घर पे तो उनके पास तो इनको दी चिट्ठी दी है, तो इन्होंने सोचा कि कोई सम्मन आया होगा। तो जब मैंने आके देखा तो मैंने इसको बोला कि ये तो कोई ना कारा किया है किसी ने ना, ये हरजीत सिंह ने, नाम हरजीत सिंह है उसका। तो फिर उस तो बाद फिर आपको बुलाया ना। तो फिर हाँ जी, सियाने बंदे को दिखाया तो फिर उसने बोला कि ये तो जादू टूना किया किसी ने।
किसी सियाने बंदे को भी गया? क्या मांग करते हो आप?
मांग तो यही है कि इस पे कार्रवाई सख्त तो सख्त होनी चाहिए।
Riyasat News ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅਸੀਂ ਆਏ ਦਿਨ ਕਈ ਅਜਿਹੇ ਮਾਮਲੇ ਸੁਣਦੇ ਹਾਂ ਜੋ ਕਿ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ। ਤਾਂ ਮੁੜ ਤੋਂ ਇੱਕ ਮਾਮਲਾ ਹੁਸ਼ਿਆਰਪੁਰ ਦੇ ਦਸੂਆ ਦੇ ਮੋਤੀ ਨਗਰ ਤੋਂ ਸਾਹਮਣੇ ਆਇਆ ਹੈ।